ਲੋਕਾਂ ਦੇ ਘਰਾਂ ਤੇ ਕਬਜ਼ੇ ਕਰਨੇ ਬੰਦ ਕਰੋ। ਬੰਦ ਕਰੋ, ਬੰਦ ਕਰੋ। ਲੋਕਾਂ ਦੇ ਘਰਾਂ ਤੇ ਕਬਜ਼ੇ ਕਰਨੇ ਬੰਦ ਕਰੋ। ਬੰਦ ਕਰੋ, ਬੰਦ ਕਰੋ। ਪ੍ਰਾਈਵੇਟ ਕੰਪਨੀਆਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕਾਂ ਦੀ ਦੂਹਰੀ ਛੱਲ ਲਾਹੁਣ ਵਾਲੀਆਂ ਕੰਪਨੀਆਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਰਜ਼ਾ ਨਾ ਮੋੜਨ ਤੇ ਕੁਰਕੀ ਕਰਨੀ ਬੰਦ ਕਰੋ। ਬੰਦ ਕਰੋ, ਬੰਦ।
ਮੱਖਣ ਸਿੰਘ ਮੇਰਾ ਨਾਂ ਜੀ।
ਕੀ ਘਟਨਾ ਵਾਪਰੀ, ਕੀ ਗੱਲ ਹੋਈ?
ਇਹ ਜੀ ਕਰਜ਼ਾ ਲਿਆ ਸੀ DHFL ਤੋਂ ਮੈਂ 12 ਲੱਖ ਰੁਪਈਆ।
ਠੀਕ ਹੈ ਜੀ।
ਮਕਾਨ ਬਣਾਉਣ ਦੀ ਖਾਤਰ। ਤੇ ਚਲੋ ਮੈਂ ਕਿਸ਼ਤ ਸੀਗੀ ਇਹਨਾਂ ਦੀ ਜ਼ਿਆਦਾ, 24,000 ਤੋਂ ਉੱਪਰ ਲੈਂਦੇ ਰਹੇ ਮੇਰੇ ਕੋਲ ਕਿਸ਼ਤ। ਮੈਂ ਭਰਦਾ ਰਿਹਾ, 2-2.5 ਸਾਲ ਭਰੀ। ਉਸ ਤੋਂ ਬਾਅਦ ਮੇਰੇ ਤੇ ਪ੍ਰੋਬਲਮ ਆ ਗਈ ਤੇ ਕਿਸ਼ਤਾਂ ਟੁੱਟ ਗਈਆਂ ਕੁਛ, ਮੈਂ ਹੱਥੀਂ ਭਰਨ ਲੱਗ ਗਿਆ ਇਹਨਾਂ ਨੂੰ।
ਠੀਕ ਹੈ ਜੀ।
ਤੇ ਉਹ ਰਸੀਦਾਂ ਦਿੰਦੇ ਰਹੇ ਮੈਨੂੰ। ਤੇ ਹੁਣ ਆ ਕੇ ਤੇ ਆਂਹਦੇ 13 ਲੱਖ ਰੁਪਈਆ ਫੇਰ ਕੱਢ ਲਿਆ ਇਹਨਾਂ ਨੇ। ਇਹ ਭਰੋ ਤੇ ਨੋਟਿਸ ਲੱਗਦੇ ਆਂਹਦੇ ਕਬਜ਼ਾ ਕਰਨਾ ਕਰਦੇ।
ਹੁਣ ਤੱਕ ਕਿੰਨਾ ਲੋਨ ਤੁਸੀਂ ਭਰ ਚੁੱਕੇ ਜੀ?
ਹੁਣ ਤਾਂ ਘੱਟ ਤੋਂ ਘੱਟ ਮੈਂ 15 ਦੇ ਕਰੀਬ ਹੀ ਭਰ ਚੁੱਕਿਆ ਜੀ। ਅਸੀਂ ਤੇ ਮੁੜ ਕੇ ਇਹ ਪੀਰਾਮਲ ਕੰਪਨੀ ਨੇ ਨਵੇਂ ਸਿਰੋਂ ਲੋਨ ਕਰ ਦਿੱਤਾ ਸੀ ਮੇਰਾ। ਮੈਨੂੰ ਨਹੀਂ ਪਤਾ ਕਦੋਂ ਕੀਤਾ ਇਹਨਾਂ ਨੇ।
ਹਾਂਜੀ।
ਤੇ ਮੈਂ ਕਿਸ਼ਤਾਂ ਮੇਰੀ ਟੁੱਟ ਗਈਆਂ ਸੀਗੀਆਂ, ਮੈਨੂੰ ਕੀ ਪਤਾ ਹੁਣ ਵੀ ਹੋਰ ਕੰਪਨੀ ਦੇ ਵਿੱਚ ਆ ਗਿਆ ਕੰਮ। ਇਹ ਤਾਂ ਉਦੋਂ ਹੀ ਪਤਾ ਲੱਗਿਆ ਜਦੋਂ ਨੋਟਿਸ ਲੱਗ ਗਏ ਜੀ ਇਹਨਾਂ ਦੇ। ਤੇ ਹੁਣ ਕੁਰਕੀ ਤੇ ਆਏ ਖੜ੍ਹੇ ਆ ਇਹ। ਪੈਸੇ ਮੈਂ ਭਰ ਨਹੀਂ ਸਕਦਾ।
ਜਦੋਂ DHFL 'ਚ ਤੁਹਾਡਾ ਬਕਾਇਆ ਰਹਿ ਗਿਆ ਸੀ, ਉਸ ਤੋਂ ਬਾਅਦ ਜਦੋਂ ਹੁਣ ਪਿਰਾਮਲ ਨੇ ਕੀਤਾ, ਹੁਣ ਕਿੰਨਾ ਤੁਹਾਡਾ ਬਕਾਇਆ ਉਹਨਾਂ ਦੁਬਾਰਾ ਕੱਢ ਦਿੱਤਾ?
ਹੁਣ ਤਾਂ 8 ਕੁ ਲੱਖ ਬੋਲਦੇ ਸੀ ਪਹਿਲਾਂ, ਤੇ 2-3 ਦਿਨਾਂ ਦੇ ਵਿੱਚ ਹੀ ਇਹਨਾਂ ਨੇ ਮੁੜ ਕੇ 13 ਲੱਖ ਤੇ ਆ ਗਏ ਜੀ।
ਤੇ ਕੀ ਮੰਗ ਕਰਦੇ ਜੀ?
ਅਸੀਂ ਤਾਂ ਮੰਗ ਕਰਦੇ ਹਾਂ ਵੀ ਸਾਡਾ ਲੋਨ ਭਰਿਆ ਹੋਇਆ ਮਾਫ ਕਰ, ਮਾਫੀ ਚਾਹੁੰਦੇ ਹਾਂ। ਅਸੀਂ ਭਰਨ ਯੋਗ ਨਹੀਂ ਰਹਿ ਗਏ ਹੁਣ। ਪੈਨਸ਼ਨ ਨਾਲ ਆਪਦਾ ਟਾਈਮ ਹੀ ਪਾਸ ਹੁੰਦਾ ਮਸਾਂ।
ਕੀ ਕਾਰਨ ਕੀ ਬਣਿਆ ਸੀ ਜੇਕਰ ਤੁਹਾਡੀ?
ਕਾਰਨ ਬਣਿਆ ਸੀ ਇਹ ਕਿ ਜਵਾਕਾਂ ਦੀ ਮੰਮੀ ਬਿਮਾਰ ਰਹਿ ਗਈ ਜੀ, ਹੋ ਗਈ ਜੀ। ਰਿਟਾਇਰਮੈਂਟ ਵਾਲਾ ਮੇਰਾ ਪੈਸਾ ਉਹ ਉਧਰ ਵੜ ਗਿਆ ਸਾਰਾ, ਡਾਕਟਰੀ ਚਲ ਗਿਆ। ਉਹਦਾ ਕਰਕੇ ਫਿਰ ਇਹਨਾਂ ਦਾ ਬੱਚਿਆਂ ਦਾ ਕੰਮਕਾਰ ਵੀ ਫੇਲ ਹੋ ਗਿਆ ਵਿਚਾਰਿਆਂ ਦਾ। ਹੁਣ ਇਹ ਵੀ ਬੇਕਾਰ ਹੋ ਗਏ ਵਿਚਾਰੇ, ਕਿੱਥੋਂ ਭਰੀਏ ਕਿਸ਼ਤਾਂ ਇਹਨਾਂ ਦੀਆਂ?
ਪਰਿਵਾਰ ਵਿੱਚ ਹੁਣ ਕੌਣ ਕੌਣ ਹੈ?
ਪਰਿਵਾਰ ਵਿੱਚ ਤਾਂ ਹੁਣ ਨੂੰਹ ਪੁੱਤ ਹੀ ਹੈਗੀ।
ਮੈਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਬਲਾਕ ਪ੍ਰਧਾਨ ਕਾਕਾ ਸਿੰਘ ਖੁੰਡੇਲਾਲ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਦੋਨਾਂ ਜਥੇਬੰਦੀਆਂ ਵੱਲੋਂ ਸਾਨੂੰ ਪਤਾ ਲੱਗਿਆ ਕਿ ਇੱਥੇ ਸਾਡੇ ਵੀਰ ਮੱਖਣ ਸਿੰਘ ਦੀ ਕਰਜ਼ੇ ਦੇ ਬਦਲੇ ਉਹਨਾਂ ਦੇ ਘਰ ਦੀ ਕੁਰਕੀ ਕਰਨ ਦੇ ਜੋ ਹੁਕਮ ਚਾੜ੍ਹੇ ਹੋਏ ਸਰਕਾਰ ਨੇ, ਸਿਸਟਮ ਨੇ, ਉਸ ਨੂੰ ਅੱਜ ਅਸੀਂ ਰੋਕਣ ਵਾਸਤੇ ਇੱਥੇ ਪਹੁੰਚੇ ਹੋਏ ਸੀ। ਪਰ ਮਾੜੀ ਗੱਲ ਇਹ ਹੈ ਪ੍ਰਸ਼ਾਸਨ ਦੀ ਕਿ ਨੋਟਿਸ ਲਾਉਣ ਤੋਂ ਬਾਅਦ ਅੱਜ ਇੱਥੇ ਕੋਈ ਹਜੇ ਤੱਕ ਉੱਪੜਿਆ ਨਹੀਂਗਾ। ਇਸ ਕਰਕੇ ਵੀ ਜੇ ਤੁਸੀਂ ਕੋਈ ਨੋਟਿਸ ਲਾਏ ਆ ਤਾਂ ਫਿਰ ਇੱਥੇ ਆਉਂਦੇ, ਅੱਜ ਕੋਈ ਨਾ ਕੋਈ ਫੈਸਲਾ ਹੋ ਜਾਂਦਾ, ਜੋ ਕੋਈ ਗੱਲਬਾਤ ਇਹਦੇ ਤੇ ਸਿਰੇ ਚੜ੍ਹ ਜਾਂਦੀ। ਪਰ ਅੱਜ ਉਹ ਨਹੀਂ ਆਏ, ਕਿਉਂਕਿ ਇਹ ਕਰਜ਼ਾ ਕੱਲਾ ਇਹਨਾਂ ਦੇ ਮਸਲਾ ਨਹੀਂਗਾ, ਮਸਲਾ ਬਹੁਤ ਸਾਰੇ ਪਿੰਡਾਂ 'ਚ, ਬਹੁਤ ਸਾਰੇ ਸ਼ਹਿਰਾਂ 'ਚ ਇਹ ਰੌਲਾ ਪੈਂਦਾ ਨੇ ਕਿ ਜਦੋਂ ਸਾਡੇ ਬੰਦਿਆਂ ਨੂੰ ਕਰਜ਼ਾ ਦਿੰਦੇ ਨੇ, ਉਦੋਂ ਬਹੁਤ ਸਾਰੀਆਂ ਗੱਲਾਂ ਚੋਪੜ ਚਾਪੜ ਕੇ, ਬਹੁਤ ਸਾਰੇ ਮਿੱਠੀਆਂ ਮਾਰ ਕੇ ਬੰਦਿਆਂ ਨੂੰ ਉਸ ਗੱਲ 'ਚ ਭਰਮਾ ਲੈਂਦੇ ਨੇ ਤੇ ਉਸ ਤੋਂ ਬਾਅਦ ਜਦੋਂ ਸਾਡੇ ਸਾਈਨ ਅੰਗੂਠੇ ਕਰਾਉਂਦੇ, ਪਤਾ ਨਹੀਂ ਕਿੰਨੇ ਕੁ ਕਾਗਜ਼ਾਂ ਤੇ ਕਰਾਉਂਦੇ, ਕੀ ਕੁਛ ਹੁੰਦਾ, ਕਿਉਂਕਿ ਅਸੀਂ ਤਾਂ ਦਵਾ ਦਵ ਫਿਰ ਉਹ ਲੱਦੀ ਜਾਂਦੇ ਤਾਂ ਅਸੀਂ ਸਾਈਨ ਅੰਗੂਠੇ ਕਰੀ ਜਾਂਦੇ ਆ। ਇਸ ਕਰਕੇ ਵੀ ਜਿਹੜਾ ਇਹਨਾਂ ਨੇ ਪਹਿਲੇ ਤੇ ਇਹ ਵੀ ਜਿਹੜੀ ਏਜੰਸੀ ਤੋਂ ਇਹਨਾਂ ਨੇ ਪਹਿਲਾਂ ਕਰਜ਼ਾ ਚੱਕਿਆ ਸੀ, ਕੰਪਨੀ ਤੋਂ ਚੱਕਿਆ ਸੀ, ਉਹ ਕਰਜ਼ੇ ਤੋਂ ਇਹਨਾਂ ਨੂੰ ਚੇਂਜ ਕਰਨ ਲੱਗੇ ਪੁੱਛਿਆ ਹੀ ਨਹੀਂਗਾ ਵੀ ਹੁਣ ਪੀਰਾਮੱਲ ਕੰਪਨੀ 'ਚ ਇਹਨਾਂ ਨੇ ਜਿਹੜੀ ਕੰਪਨੀ ਹੈ ਉਹਦੇ 'ਚ ਇਹਨਾਂ ਨੂੰ ਕਰਤਾ ਉਹਦਾ ਕਰਜ਼ਾ, ਤੇ ਉਹਨਾਂ ਨੇ ਕੀ ਕੀਤਾ ਵੀ ਸਾਰੇ ਦਾ ਸਾਰਾ ਜਿਹੜਾ ਉਹਦੇ ਪਿਛਲੇ ਨੂੰ ਵੀ ਭਰਿਆ ਸੀ ਉਹ ਵੀ ਉਹਨਾਂ ਨੇ ਠੋਕਤਾ, ਤੇ ਜਿਹੜਾ ਕੋਈ ਮਾੜਾ ਮੋਟਾ ਰਹਿੰਦਾ ਸੀ ਉਹਦਾ ਦੁੱਗਣਾ ਤਿੱਗਣਾ ਵਿਆਜ ਲਾ ਕੇ, ਜਿਹੜੇ ਇਹਨਾਂ ਦਾ ਦੱਸਣਾ ਕਿ ਅਸੀਂ ਲਗਭਗ 13-14 ਭਰੀ ਬੈਠੇ ਆ, ਪਰ ਉਹਦੇ ਬਾਅਦ ਵੀ 13 ਕੱਢੀ ਬੈਠੇ ਨੇ। ਇਸ ਕਰਕੇ ਵੀ ਜਦੋਂ ਸਾਡੇ ਘਰਾਂ ਦੀਆਂ ਸਮੱਸਿਆ ਨੇ, ਹੁਣ ਬਾਈ ਦੇ ਇਸ ਪਤਾ ਲੱਗਿਆ ਕਿ ਜਿੰਨਾ ਲੰਮਾ ਸਮਾਂ ਇਹਨਾਂ ਦੇ ਘਰ ਵਾਲੀ ਬਿਮਾਰ ਪਈ ਰਹੀ ਤੇ ਜਿੰਨਾ ਇਹਦਾ ਪੈਸਾ ਸੀ ਇਹਨਾਂ ਨੇ ਰਿਸ਼ਤੇਦਾਰਾਂ ਤੋਂ, ਹੋਰ ਆਂਢ ਗੁਆਂਢ ਤੋਂ, ਹੋਰ ਬਹੁਤ ਸਾਰੇ ਫੜ ਫੜਾ ਕੇ ਉਹਦੇ ਇਲਾਜ ਤੇ ਲਾਤੇ। ਪਰ ਅੱਜ ਜਦੋਂ ਇਹ ਹਾਲਤ ਆਈ ਕਿ ਕਿਸ਼ਤ ਉਹ ਨਹੀਂ ਭਰੀਆਂ ਗਈਆਂ, ਪਰ ਅੱਜ ਇੱਥੋਂ ਦੀ ਸਰਕਾਰ, ਇੱਥੋਂ ਦੇ ਹਾਕਮ ਉਸ ਘਰ ਦੀ ਕੁਰਕੀ ਕਰਨ ਤੇ, ਉਹਦੀ ਘਰ ਦੀ ਨਿਲਾਮੀ ਕਰਨ ਤੇ ਆਏ ਹੋਏ ਨੇ। ਇਸ ਕਰਕੇ ਅਸੀਂ ਦੋਨੇ ਜਥੇਬੰਦੀਆਂ ਇਸ ਗੱਲ ਤੇ ਇਸ ਪਰਿਵਾਰ ਨਾਲ ਖੜੇ ਆ ਕਿ ਕਿਸੇ ਦੀ ਵੀ ਕੁਰਕੀ ਨਹੀਂ ਹੋਣ ਦੇਵਾਂਗੇ, ਕਿਉਂਕਿ ਜਦੋਂ ਕੁਰਕੀ ਦੀ ਮਸਲਾ ਆਉਂਦਾ ਹੈ ਕਿ ਇੱਥੇ ਵਿਜੇ ਮਾਲੀਆ ਵਰਗੇ, ਲਲਿਤ ਮੋਦੀ ਵਰਗੇ ਹੋਰ ਅਰਬਾਂ ਰੁਪਈਏ ਲੈ ਕੇ ਮੁਲਕ ਛੱਡ ਕੇ ਭੱਜ ਜਾਂਦੇ ਆ, ਉਹਨਾਂ ਨੂੰ ਕੋਈ ਨਹੀਂ ਪੁੱਛਦੇ। ਕਿਸਾਨਾਂ ਨੇ ਮੰਨ ਲਓ ਮਾੜਾ ਮੋਟਾ ਕਰਜ਼ਾ ਦੇਣਾ, 2-4 ਲੱਖ ਦੇਣਾ, ਉਹਦਾ ਜਿਹੜੇ ਸੰਦ ਸਾਧਨ ਆ ਉਹ ਕੁਰਕ ਕਰਨ ਆ ਜਾਂਦੇ ਆ, ਉਹਦੀਆਂ ਜ਼ਮੀਨਾਂ ਕਰਨ ਕੁਰਕ ਆ ਜਾਂਦੇ ਆ। ਮਜ਼ਦੂਰਾਂ ਨੇ ਕਿਸੇ ਤੋਂ ਕਿਸ਼ਤਾਂ ਨਹੀਂ ਭਰੀਆਂ ਗਈਆਂ, ਨਹੀਂ ਦਿੱਤੇ ਜਾ ਰਹੇ, ਉਹਨਾਂ ਦੇ ਘਰ ਕੁਰਕ ਕਰਨ ਤੇ ਆ ਜਾਂਦੇ ਆ। ਇਸ ਕਰਕੇ ਵੀ ਜੇ ਲੋਕਾਂ ਦੇ ਘਰਾਂ ਦੀਆਂ ਕੁਰਕੀਆਂ ਕਰਨੀਆਂ, ਲੋਕਾਂ ਦੇ ਘਰਾਂ ਦੀਆਂ ਨਿਲਾਮੀਆਂ ਕਰਨੀਆਂ ਬੰਦ ਕੀਤੀਆਂ ਜਾਣ, ਤੇ ਨਹੀਂ ਅਸੀਂ ਆਉਣ ਵਾਲੇ ਦਿਨਾਂ 'ਚ ਇਸ ਦੇ ਪਰਿਵਾਰ ਦੇ ਨਾਲ ਖੜੇ ਆ, ਮੱਖਣ ਸਿੰਘ ਦੇ ਨਾਲ, ਤੇ ਇਹਦੀ ਕੁਰਕੀ ਨਹੀਂ ਹੋਣ ਦੇਵਾਂਗੇ, ਇਹਦੀ ਨਿਲਾਮੀ ਨਹੀਂ ਹੋਣ ਦੇਵਾਂਗੇ। ਤੇ ਇਹ ਪ੍ਰਸ਼ਾਸਨ ਦੇਖੇ ਕਿ ਹੁਣ ਇਸ ਮਸਲੇ ਨੂੰ ਜੇ ਬਹਿ ਕੇ ਹੱਲ ਹੁੰਦਾ ਤਾਂ ਅਸੀਂ ਬਹਿ ਕੇ ਹੀ ਕਰਨ ਨੂੰ ਤਿਆਰ ਆ। ਸੋ ਅਸੀਂ ਇਹਦੀ ਕੁਰਕੀ ਕਿਸੇ ਹਾਲਤ 'ਚ ਵੀ ਨਹੀਂ ਹੋਣ ਦੇਵਾਂਗੇ।
ਮੇਰਾ ਨਾਮ ਤਰਸੇਮ ਸਿੰਘ ਖੁੰਡੇ ਹਲਾਲ ਆ, ਮੈਂ ਪੰਜਾਬ ਖੇਤ ਮਜ਼ਦੂਰ ਦਾ ਜ਼ਿਲ੍ਹਾ ਆਗੂ ਆ। ਅੱਜ ਜੋ ਸਾਡੇ ਇਸ ਵੀਰ ਮੱਖਣ ਸਿੰਘ ਦੀ ਘਰ ਦੀ ਕੁਰਕੀ ਲਿਆਂਦੀ ਹੈ, ਇਹਦੇ ਵਿੱਚ ਸਿਰੇ ਦੀ ਬੇਸ਼ਰਮੀ ਵਾਲੀ ਗੱਲ ਤੇ ਉਸ ਕਾਰਪੋਰੇਟ ਜਾਂ ਪ੍ਰਾਈਵੇਟ ਕੰਪਨੀਆਂ ਦੇ ਪੱਖ 'ਚ ਖੜ੍ਹਦਿਆਂ ਹੋਇਆਂ ਜੋ ਪੁਲਿਸ ਪ੍ਰਸ਼ਾਸਨ ਆ, ਉਹਦੇ ਵੱਲੋਂ ਜਿਹੜੀ ਇਹ ਸਿਰੇ ਦੀ ਜਾਣੀ ਕਿ ਲੁੱਟ ਦਾ ਜਿਹੜਾ ਧੰਦਾ ਚਲਾਇਆ ਜਾ ਰਿਹਾ ਹੈ। ਇਸ ਬੰਦੇ ਨੇ 12 ਲੱਖ ਦਾ ਕਰਜ਼ਾ ਲਿਆ ਸੀਗਾ, 12 ਲੱਖ ਦੀ ਬਜਾਏ 14 ਲੱਖ ਭਰਵਾ ਲਿਆ। 14 ਲੱਖ ਭਰਵਾਉਣ ਤੋਂ ਬਾਅਦ ਇਹਨਾਂ ਦਾ ਢਿੱਡ ਨਹੀਂ ਭਰਿਆ, ਹੋਰ 8 ਲੱਖ ਨਜਾਇਜ਼ ਇਹਦੇ ਨਹੀਂ ਕੱਢ ਕੇ ਜਿਹੜੀ ਪੀਰਾਮੱਲ ਕੰਪਨੀ 'ਚ ਕਿਸੇ ਹੋਰ 'ਚ ਏਜੰਸੀ ਦੇ ਵਿੱਚ ਇਹਦਾ ਕਰਜ਼ਾ ਕਰਤਾ। ਉਧਰੋਂ ਵੀ ਖਾਸੀਆਂ ਕਿਸ਼ਤਾਂ ਭਰਾਤੀਆਂ, ਹੁਣ 13 ਲੱਖ ਫੇਰ ਇਹਦੇ ਵੱਲ ਤੋੜਿਆ ਜਾ ਰਿਹਾ। ਦੇਖੋ, ਇੱਕ ਪਾਸੇ ਇਹ ਕਹਿ ਰਹੇ ਆ ਕਿ ਅਸੀਂ ਮਜ਼ਦੂਰਾਂ ਕਿਸਾਨਾਂ ਨੂੰ ਜਾਂ ਕਿਰਤੀ ਲੋਕਾਂ ਨੂੰ ਸਹੂਲਤਾਂ ਦੇਣੀਆਂ ਨੇ। ਇਹਦੇ ਨਾਲੋਂ ਤਾਂ ਅੰਗਰੇਜ਼ਾਂ ਮੌਕੇ ਦਾ ਜੇ ਕਹਿ ਸਕਦੀਏ, ਉਦੋਂ ਸਰ ਛੋਟੂ ਰਾਮ ਦੀ ਅਗਵਾਈ ਵਿੱਚ ਕਰਜ਼ਾ ਕੁਰਕੀ ਦੇ ਖਿਲਾਫ ਇੱਕ ਕਾਨੂੰਨ ਬਣਿਆ ਸੀਗਾ ਵੀ ਲੋਕਾਂ ਦੇ ਕਮਾਈ ਦੇ ਸਾਧਨ, ਲੋਕਾਂ ਦੀ ਰਿਹਾਇਸ਼ ਦੇ ਜਿਹੜੇ ਹੈਗੇ ਆ ਵਸੀਲੇ, ਉਹਨਾਂ ਦੀ ਕਦੇ ਵੀ ਕੁਰਕੀ ਨਹੀਂ ਹੋਊਗੀ। ਪਰ ਜਿਹੜੇ ਆਪਣੇ ਆਪ ਨੂੰ ਐਂ ਕਹਿੰਦੇ ਆ ਵੀ ਦੇਸ਼ ਆਜ਼ਾਦ ਹੋ ਗਿਆ, ਇਸ ਦੇਸ਼ ਆਜ਼ਾਦ ਦੇ ਵਿੱਚ, ਅਖੌਤੀ ਆਜ਼ਾਦੀ ਦੇ ਵਿੱਚ ਜਿਹੜੀਆਂ ਕਾਰਪੋਰੇਟ ਘਰਾਣੇ ਆ ਜਾਂ ਪ੍ਰਾਈਵੇਟ ਕੰਪਨੀਆਂ, ਉਹਨਾਂ ਨਾਲ ਰਲ ਕੇ ਪ੍ਰਸ਼ਾਸਨ ਇਹ ਕਿਰਤੀ ਲੋਕਾਂ ਦੀ ਲੁੱਟ ਦਾ ਰਾਹ ਫੜਿਆ ਹੋਇਆ। 12 ਲੱਖ ਦਾ 14 ਲੱਖ ਭਰਾ ਕੇ ਹਜੇ ਢਿੱਡ ਨਹੀਂ ਭਰਿਆ, ਹਜੇ ਇਸ ਵਿਚਾਰੇ ਬੰਦੇ ਦੀ ਜਿਹੜੀ ਆ ਕੁਰਕੀ ਲਿਆਈ ਹੋਈ ਹੈ। ਪਰ ਅਸੀਂ ਇਸ ਪ੍ਰਸ਼ਾਸਨ ਨੂੰ, ਇਹਨਾਂ ਸਰਕਾਰਾਂ ਨੂੰ, ਇਹਨਾਂ ਕੰਪਨੀਆਂ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਜੇ ਅੰਗਰੇਜ਼ਾਂ ਦੇ ਮੌਕੇ ਲੋਕਾਂ ਨੇ ਲੜ ਕੇ ਕਰਜ਼ਾ ਕੁਰਕੀਆਂ ਬੰਦ ਕਰਾਈਆਂ ਸੀ, ਤਾਂ ਹੁਣ ਵੀ ਇਸ ਜਿਹੜੇ ਸਾਥੀ ਦੀ ਕੁਰਕੀ ਆ, ਉਹ ਹਰ ਹਾਲਤ ਤੇ ਰੋਕਾਂਗੇ, ਕਿਸੇ ਵੀ ਕੀਮਤ ਤੇ ਕੁਰਕੀ ਨਹੀਂ ਹੋਣ ਦੇਣੀ। ਇਹਦੇ ਵਾਸਤੇ ਚਾਹੇ ਸਾਨੂੰ ਕਿੱਡਾ ਵੀ ਸੰਘਰਸ਼ ਜਿਹੜਾ ਕਰਨਾ ਪਵੇ, ਉਹ ਕਰਾਂਗੇ।